ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਪੰਜ ਟੌਪ ਕੁਆਲਿਟੀ ਦੀਆਂ ਕੱਟੀਆਂ ਸੇਲ ਲਈ ਲੈ ਕੇ ਆਏ ਹੈਗੇ। ਚਾਰ ਤਾਂ ਆ ਗਈਆਂ ਬਾਈ ਕਾਲੇ ਰੰਗ ਚ ਮੋਹਰਾਂ ਦੀਆਂ ਤੇ ਇੱਕ ਆ ਗਈ ਤੁਹਾਨੂੰ ਜਿਹੜੀ ਦਿਖਾਵਾਂਗੇ ਲਾਸਟ ਤੇ ਬੂਰੀ। ਤੇ ਸਾਰੀਆਂ ਐ ਮੰਨ ਕੇ ਚਲੋ ਟੌਪ ਕੁਆਲਿਟੀ ਦੀਆਂ, ਥੋੜਾ ਥੋੜਾ ਟਾਈਮ ਸਾਂਭ ਕੇ ਟੀਕਾ ਲੈਣ ਦੇ ਕਾਬਲ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੀ ਆਪਾਂ ਅੱਜ ਵੀਡੀਓ ਬਣਾਉਣ ਲੱਗੇ ਆਂ ਬਾਈ, ਰਾਜੂ ਬਾਈ ਕੋਲੋਂ ਬਣਾਉਣ ਲੱਗੇ ਆਂਗੇ ਪਿੰਡ ਰਾਈਏ ਤੋਂ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ ਜੀ?
ਹਾਂ ਵਧੀਆ ਵੀਰੇ, ਵਧੀਆ। ਤੇ ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਬਈ ਸ਼ੁਕਰ ਆ ਵਾਹਿਗੁਰੂ ਦਾ, ਬਹੁਤ ਸੋਹਣਾ ਕੰਮ ਚੱਲੀ ਜਾਂਦਾ ਗਾ।
ਠੀਕ ਹੈ ਬਾਈ।
ਕਿਰਪਾ ਗੀ ਬਾਬੇ ਦੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਵੀਰੇ ਰਾਜਵਿੰਦਰ ਖਾਨ, ਪਿੰਡ 'ਚ ਰਾਜੂ ਕਿਹਾ ਜਾਂਦਾ ਹੈ।
ਹੂੰ।
ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀਰੇ ਆਪਾਂ ਨੂੰ ਫੂਲ ਪੈ ਜਾਂਦੀ ਹੈਗੀ।
ਹੂੰ।
ਮੋਬਾਈਲ ਨੰਬਰ ਹੈਗਾ 9872922304।
ਹੂੰ।
ਦੂਸਰਾ ਹੈਗਾ 7508622304।
ਇਹ ਬਾਈ ਦੋਵੇਂ ਬਾਈ ਦਾ ਕੰਟੈਕਟ ਨੰਬਰ ਆ।
ਹਾਂਜੀ, ਕਈ ਵਾਰੀ ਮੰਨ ਕੇ ਚਲੋ 98729 ਵਾਲਾ ਥੋੜਾ ਵੇਟਿੰਗ 'ਚ ਸੌਦੇ ਸੂਦੇ ਹੁੰਦੇ ਆ ਨਾ, ਉਹ ਦੂਜੇ ਫੋਨ ਤੇ ਵੀ ਗੱਲ ਕਰ ਸਕਦਾ ਵੀਰੇ।
ਹੂੰ। ਠੀਕ ਹੈ ਬਾਈ।
ਹਾਂਜੀ।
ਤੇ ਜੇ ਆਪਾਂ ਨੂੰ ਮੰਨ ਕੇ ਚਲੋ ਕੋਈ ਆਉਣਾ ਚਾਹੁੰਦਾ ਆਪਣੇ ਪਿੰਡ ਦੇ ਨੇੜੇ ਨੇੜੇ ਪਿੰਡ?
ਹਾਂਜੀ ਵੀਰ ਜੀ, ਮੈਂ ਹਰ ਇੱਕ ਵੀਡੀਓ ਦੇ ਵਿੱਚ ਬੋਲਦਾ ਹੁਣਾ, ਕਿਉਂਕਿ ਅੱਜ ਕੱਲ ਸਾਰਾ ਸਿਸਟਮ ਹੀ ਆਨਲਾਈਨ ਤੇ ਹੋਇਆ ਪਿਆ ਹਨਾ।
ਹੂੰ।
ਜਿਹੜੀ ਆਪਣੀ ਆਨਲਾਈਨ ਦੀ ਗਾਰੰਟੀ ਹੁੰਦੀ ਹੈ, ਥਣ ਨਹੀਂ ਹੋਊਗਾ ਪੰਜਵਾਂ।
ਹੂੰ।
ਕੋਈ ਮੰਨ ਕੇ ਚੱਲ ਮੂੰਹ ਤੇ ਗੰਢ ਮਰੋੜੀ, ਉਹ ਚੀਜ਼ ਦੀ ਆਪਣੀ ਗਾਰੰਟੀ ਹੈ। ਬੰਦਾ ਗੱਡੀ ਚੋਂ ਗਾਂ ਝੋਟੀ ਬਾਹਰ ਚਲਾਏ, ਪਹਿਲਾਂ ਚੈੱਕ ਕਰ ਲੈਣੀ, ਵਾਪਸ ਭੇਜ ਦੋ, ਭਾੜਾ ਆਪਣਾ ਹੋਊਗਾ।
ਠੀਕ ਹੈ ਬਾਈ।
ਹਾਂਜੀ।
ਤੇ ਆਪਾਂ ਨੂੰ ਨੇੜੇ ਨੇੜੇ ਪਿੰਡ ਕਿਹੜੇ ਰਹਿ ਜਾਂਦੇ?
ਨੇੜੇ ਵੀਰੇ ਆਪਾਂ ਨੂੰ ਤਪਾ ਵੀ 12 ਕਿਲੋਮੀਟਰ ਰਹਿ ਜਾਂਦਾ, ਭਦੌੜ ਵੀ 12 ਕਿਲੋ, ਰਾਮਪੁਰਾ ਆਪਾਂ ਨੂੰ ਰਹਿ ਜਾਂਦਾ 15 ਕਿਲੋਮੀਟਰ।
ਠੀਕ ਹੈ ਬਾਈ।
ਹਾਂਜੀ।
ਤੇ ਸਾਰੀਆਂ ਟੌਪ ਕੁਆਲਿਟੀ ਦੀਆਂ ਲੈ ਆਇਆ ਹਨਾ?
ਹਾਂਜੀ ਹਾਂ ਜੀ, ਚਾਰ ਕੱਟੀਆਂ ਮੋਹਰਾ ਚ ਆ ਗਈਆਂ, ਇੱਕ ਆਪਣੇ ਕੋਲੇ ਆ ਗਈ ਜੀ ਬੂਰੀ ਚ।
ਹੂੰ। ਤੇ ਕਿਹੜੀ ਤੋਂ ਬਾਈ ਸ਼ੁਰੂ ਕਰੀਏ?
ਬਾਈ ਆਪਾਂ ਇਧਰੋਂ ਵੱਡੀ ਕੱਟੀ ਤੋਂ ਸ਼ੁਰੂ ਕਰਾਂਗੇ।
ਇਧਰੋਂ?
ਹਾਂਜੀ, ਜਿਵੇਂ ਇਹ ਕੱਟੀ ਹੈ ਜੀ, ਇਹ ਕੱਟੀ ਕੱਲ ਹੀਟ ਚ ਆ ਗਈ ਇਹ।
ਹੂੰ। ਠੀਕ ਆ।
ਕੱਲ ਮੈਂ ਡਾਕਟਰ ਬੁਲਾਇਆ ਸੀ, ਡਾਕਟਰਾਂ ਦਾ ਵੀ ਅੱਜ ਨਹੀਂ ਵੀ ਕੱਲ ਨੂੰ ਸ਼ਾਮ ਨੂੰ ਟੀਕਾ ਭਰਾਂਗੇ ਇਹਦੇ।
ਹੂੰ।
ਅੱਜ ਮੰਨ ਕੇ ਚਲੋ 3 ਵਜੇ ਇਹਦੇ ਟੀਕਾ ਭਰਨਾ ਆਪਾਂ।
ਠੀਕ ਆ।
ਉਦੋਂ ਬਾਅਦ ਇਹਦੀ ਆਪਾਂ ਟੀਕੇ ਦੀ ਵੀ ਵੀਡੀਓ ਬਣਾਵਾਂਗੇ। ਕਈ ਵਾਰੀ ਕੋਈ ਬੰਦਾ ਉਹ ਕਰਦਾ ਤਾਂ ਸਾਰਾ ਡਿਟੇਲ ਆਪਾਂ ਟੀਕਾ ਜਿਹੜਾ ਭਰਾਉਣਾ, ਜੇ ਤਾਂ ਉਦੋਂ ਕਰਮ ਵਾਲੀ ਪਹਿਲਾਂ ਹੀ ਵੇਗੀ ਤਾਂ ਕੀ ਕਹਿਣਾ, ਤੇ ਨਹੀਂ ਕਰਮ ਵਾਲੀ ਦਾ ਆਪਾਂ ਸਾਰਾ ਡਿਟੇਲ, ਸਾਰਾ ਟੀਕਾ ਜਿਹੜਾ ਭਰਨਾ ਉਹ ਆਪਾਂ ਸਾਰਾ ਡਿਟੇਲ ਅਗਲੇ ਨੂੰ ਦੇਵਾਂਗੇ।
ਹੂੰ। ਤੇ ਬਾਈ ਸਿੰਗਾਂ ਦੀ ਕੁਆਲਿਟੀ ਤਾਂ ਮੈਂ ਕਹਿਣਾ ਕਿਆ ਬਾਤ ਆ, ਬੜਾ ਪਿਆਰਾ ਫੇਸ ਆ ਗਿਆ।
ਸਿੰਘਾਂ ਦੀ ਤੁਸੀਂ ਆਪ ਚੈੱਕ ਕਰਵਾ ਲਿਓ ਜੀ। ਹਾਂਜੀ ਹਾਂਜੀ
ਸਿੰਗ ਦੇਖੋ ਜਮਾ ਨਾਲੋਂ ਮੋੜੇ ਵੇ ਕਰਮ ਵਾਲੀ ਦੇ।
ਹਾਂਜੀ।
ਬਾਕੀ ਜੇ ਕੁਆਲਿਟੀ ਦੀ ਗੱਲ ਕਰੀਏ ਨਾ, ਇੱਕ ਨੰਬਰ ਕੁਆਲਿਟੀ ਆ ਗਈ, ਬਹੁਤ ਸੋਹਣੀ ਕੁਆਲਿਟੀ ਆ ਗਈ। ਤੇ ਥਣ ਚਾਰ ਮਗਲੇ,
ਮੈਂ ਝੋਲੀ ਦਿਖਾਵਾ, ਐ ਲੱਗ ਜਿਵੇਂ 2.5 ਮਹੀਨੇ ਦੀ ਗੱਭਣ ਹੁੰਦੀ ਆ।
ਮੈਂ ਕਹਿਣਾ ਸਹੀ ਗੱਲ ਆ ਬਾਈ, ਐਂ ਲੱਗਦਾ ਐਵੇਂ ਗੱਭਣ ਹੁੰਦੀ ਆ ਹਨਾ।
ਸਹੀ ਐ ਲੱਗ 2.5 ਮਹੀਨੇ ਦੀ ਕੱਟੀ ਗੱਭਣ ਹੁੰਦੀ ਆ।
ਸਹੀ ਗੱਲ ਆ ਬਾਈ, ਚਮਕ ਦਮਕ ਦੇਖੋ, ਲਿੱਸੀ ਨਹੀਂ ਲਾਮੀ ਨਹੀਂ, ਪਲੀ ਸਮੀ ਕੱਟੀ ਆ ਗਈ, ਬਹੁਤ ਸੋਹਣੀ ਤਿਆਰ ਹੋਣ ਵਾਲੀ ਆ।
ਮੈਂ ਕਿਹਾ ਵੀਰੇ ਯਾਰ ਇਹ ਤਾਂ ਕਰਮ ਵਾਲੀ ਪ੍ਰਮਾਤਮਾ ਬਾਬਾ ਸੁੱਖ ਰੱਖੇ ਯਾਰ, ਅੱਜ ਇਹਦੇ ਟੀਕਾ ਭਰਿਆ ਜਾਣਾ, ਅੱਜ ਤੋਂ ਬੰਦਾ ਦਿਨ ਗਿਣ ਲੇ।
ਹੂੰ। ਤੇ ਬਾਈ ਇਹਦਾ ਮੁੱਲ ਕੀ ਰਹੂਗਾ ਪਹਿਲੇ ਨੰਬਰ?
ਮੁੱਲ ਵੀਰੇ ਜੇ ਤਾਂ ਮੁੱਲ ਕਰਵਾਉਣਾ ਹਨਾ ਫੋਨ ਤੇ ਤਾਂ ਉਹ ਜਾ ਹੋਊਗਾ, ਮੰਨ ਕੇ ਚੱਲ ਫੋਨ ਤੇ ਹੀ ਕਰ ਲਾਂਗੇ ਯਾਰ, ਸਾਰਿਆਂ ਦੇ ਫੋਨ ਤੇ ਕਰ ਲਾਂਗੇ।
ਹੂੰ। ਸਾਰੀਆਂ ਦੇ ਜਾਇਜ਼?
ਕਈ ਦੇ ਵਿੱਚ ਵੀ ਕਈ ਤਰ੍ਹਾਂ ਕੋਈ ਰਾਜ ਹੁੰਦਾਗਾ।
ਠੀਕ ਆ। ਹੂੰ, ਸਹੀ ਗੱਲ ਆ।
ਹਾਂਜੀ ਹਾਂਜੀ।
ਅੱਗੇ 2 ਨੰਬਰ ਬੱਚਾ ਬਾਈ।
ਇਹ ਮੰਨ ਕੇ ਚਲੋ ਐ ਹਿਸਾਬ ਲਾ ਲਓ ਵੀਰੇ, ਬਸ ਵੀ ਇਹ 2-1.5 ਮਹੀਨਾ ਦਾ ਬਾਹਲਾ ਗਾ।
ਹੂੰ।
ਜਿਹੜੇ ਹਿਸਾਬ ਨਾਲ ਸਟਾਰਟਿੰਗ ਹੈ ਜੀ, 1.5-2 ਮਹੀਨੇ ਦੇ ਵਿੱਚ ਵਿੱਚ ਇਹ ਕੱਟੀ ਇਹ ਵੀ ਟੀਕੇ ਦੇ ਕਾਬਲ ਹੋ ਜੂਗੀ।
ਸਹੀ ਗੱਲ ਆ ਬਾਈ, ਮੈਂ ਕਹਿਣਾ ਕਿਆ ਵਾ, ਇੱਕ ਤਰ੍ਹਾਂ ਦੀਆਂ ਐ ਲਾ ਲਓ ਵੀ ਘਰਾਂ ਦਾ ਸ਼ਿੰਗਾਰ ਬਣਨ ਵਾਲੇ।
ਹਾਂਜੀ, ਆ ਜਾ ਪੁੱਤ। ਬਸ ਸ਼ਿੰਗਾਰ ਆ ਵੱਡੇ ਭਰਾ, ਹੁਣ ਆਹੇ ਜੀ ਕੱਟੀ ਜੇ ਨਾ 2.5 ਦੀ ਵਿਕੀ ਤਾਂ ਫਿਰ ਕੀ ਆ ਬਾਈ ਯਾਰ।
ਸਹੀ ਗੱਲ ਆ। ਕੁਆਲਿਟੀ ਦੇਖੋ ਪਿੱਛੇ ਤੋਂ ਬਾਈ, ਚੜਾਈ ਚੜੂਈ ਚੰਗੀ।
ਕੁਆਲਿਟੀ ਆਪਣਾ ਬਾਬੇ ਦੀ ਕਿਰਪਾ ਨਾਲ ਸਾਰੀਆਂ ਪੰਜੇ ਦੀਆਂ ਪੰਜੇ ਕੱਟਣ ਦੇ, ਹਰ ਵੀਡੀਓ ਦੇ ਵਿੱਚ ਆਪਾਂ ਕੁਆਲਿਟੀ ਹੀ ਲੈਂਦੇ ਆ।
ਸਹੀ। ਸਹੀ ਗੱਲ ਆ ਬਾਈ, ਕੁਆਲਿਟੀ ਹੈ ਨਾ ਜਿਹੜੀ ਬਾਈ ਮੂੰਹੋਂ ਬੋਲਦੀ ਆ।
ਹਾਂਜੀ
ਬਾਕੀ ਐਂ ਦੇਖੋ ਵੀ ਜਿਵੇਂ ਮੱਝ ਦਾ ਪਿੱਠ ਪੁੜਾ ਹੁੰਦਾ ਨਾ, ਐਂ ਬਣਿਆ ਪਿਆ ਪਿੱਛੇ ਤੋਂ, ਇੰਨਾ ਚੰਗਾ।
ਹਾਂਜੀ, ਨਹੀਂ ਐਵੇਂ ਕਹਿੰਦੇ ਜਿਹੜੇ ਬੰਦੇ ਤੋਂ ਲਈਆਂ ਕਿਸੇ ਨੇ ਚੰਗੀਆਂ ਸਾਂਭੀਆਂ ਹੋਈਆਂ, ਕੋਈ ਉਹ ਨਹੀਂ ਯਾਰ ਵੀ ਕੋਈ ਟੁੱਟੀ ਪੁੱਟੀ ਕੱਟੀ ਹੈ ਨਹੀਂ।
ਸਹੀ ਗੱਲ ਆ। ਲੈ ਚਾਰ ਤੁਹਾਨੂੰ ਥਣ ਮਿਲਣਗੇ, ਗੱਭਣਾਂ ਵਰਗੇ ਥਣ ਲੱਗਿਆ ਹੋਇਆ ਕਰਮ ਵਾਲੀ ਨੂੰ ਹੁਣੀ।
ਹਾਂਜੀ ਹਾਂਜੀ, ਉਹ ਪੁੱਤ 3 ਨੰਬਰ ਤੋਂ ਨੀ।
ਤੇ ਸਿੰਗਾਂ ਦਾ ਜਿਹੜਾ ਸਾਈਜ਼ ਆ ਦੇਖੋ ਲੈ, ਜਮਾ ਨਾਲੋਂ ਸਿੰਗ ਮੋੜੇ ਹੋਏ, ਫੇਸ ਵਗੈਰਾ ਬੜੇ ਪਿਆਰੇ ਆਗੇ।
ਹਾਂਜੀ, ਵੱਡੇ ਭਰਾ ਹੁਣ ਐਂ ਲੱਗਦਾ ਵੀ ਜਿਵੇਂ ਆਹ ਕੱਟੀਆਂ ਨੂੰ ਤਾਂ ਕਲਰ ਕਰਿਆ ਹੁੰਦਾ।
ਸਹੀ ਗੱਲ ਆ ਬਾਈ, ਖਜ਼ਾਨਾ ਆ ਗਿਆ ਨਾ ਇੱਕ ਤਰ੍ਹਾਂ ਦਾ।
ਹਾਂ, ਆਹ 3 ਨੰਬਰ ਆ ਗਈ ਜੀ।
ਹਾਂ ਬਾਈ, ਇਹ ਕਿੰਨੀ ਕੁ ਉਮਰ ਦੇ ਆ?
ਇਹ ਬਸ ਜੀ ਮੰਨ ਕੇ ਚਲੋ 1.75 ਸਾਲ ਦੀ ਹੈ ਇਹ, ਬਸ ਮੰਨ ਕੇ ਚਲੋ 2 ਕੁ ਮਹੀਨਿਆਂ ਦੇ ਟੀਕੇ ਦੇ ਕਾਬਲ ਹੈਗੀ ਹੈ ਇਹ।
ਠੀਕ ਹੈ। ਲੈ ਝੋਲੀ ਦੇਖੋ ਬਾਈ, ਥਣ ਦੇਖੋ, ਮੈਂ ਕਹਿਣਾ ਬਾਹਲੇ ਚੰਗੇ ਥਣ ਲੱਗੇ ਹੋਏ ਆ ਕਰਮ ਵਾਲੀਆਂ ਨੂੰ, ਇੰਚੀ ਇੰਚੀ ਦੇ ਥਣ ਤਾਂ ਹੋਣ।
ਥਾਣ ਵੀ ਇਹਦੀ ਵੀ ਦਿਖਾ ਦਿਓ। ਹਾਂਜੀ ਹਾਂਜੀ, ਮੈਂ ਕਿਹਾ ਵੱਡੇ ਭਰਾ ਥੱਲਿਓ ਕਰ, ਮੈਂ ਬਾਬੇ ਦੀ ਕਿਰਪਾ ਨਾਲ ਐਂ ਲੱਗਦਾ ਨਹੀਂ ਕੋਈ ਅਗਲਾ ਹਰ ਇੱਕ ਬੰਦਾ ਕਹਿੰਦਾ ਵੀ ਠੀਕ ਹੈ, ਜਿਹਦੀਆਂ ਅੱਜ ਝੋਲੀਆਂ ਚੰਗੀਆਂ ਤੇ ਕੱਲ ਨੂੰ ਦੇਖ ਲਾ ਉਹਨਾਂ ਦਾ ਕੀ ਰਿਕਾਰਡ ਨਿਕਲਣਾ।
ਨਾਲੇ ਬਾਈ ਗੱਲ ਹੋਰ ਆ, ਰਕਮ ਆ ਗਈ, ਅੱਜ ਥੋੜੇ ਲਾਵਾਂਗੇ ਤਾਂ ਕੱਲ ਨੂੰ ਡਬਲ ਹੋ ਜਾਣੀ ਆ।
ਹਾਂਜੀ ਹਾਂਜੀ ਵੀਰ ਜੀ, ਹੁਣ ਜਿਵੇਂ ਬਾਬੇ ਦੇ ਤਿੰਨੇ ਕੱਟੀਆਂ, ਇਹ ਤਿੰਨੇ ਕੱਟੀਆਂ ਕੋਈ ਐਂ ਦੇਖ ਲੈ ਵੀ ਯਾਰ ਕੋਈ ਚੋ 2 ਨੰਬਰ ਵਾਲਾ ਤਾਂ ਕੰਮ ਹੀ ਨਹੀਂਗਾ।
ਹੂੰ
ਉਹ ਕੱਟੀ ਦਾ ਟੀਕਾ ਭਰਾਇਆ ਨਾ 1 ਨੰਬਰ ਦੇ ਆ, 1-2 ਮਹੀਨੇ ਲੈ ਲੂ, 1-2 ਮਹੀਨੇ ਨੂੰ ਆਹ ਟੀਕਾ ਲੈ ਲੂ, ਗਾਹਾਂ ਨੂੰ ਪ੍ਰਮਾਤਮਾ ਸੁੱਖ ਰੱਖੇ 1.5 1.5 2 2 ਦੂੰਗੀਆਂ।
ਸਹੀ ਗੱਲ ਆ। ਸਹੀ ਗੱਲ ਆ। ਬਾਕੀ ਬਰੀਕੀ ਚ ਕੱਟੀਆਂ ਨੇ, ਪਿੱਠ ਪੁੜਿਆਂ ਦੀਆਂ ਚੜਾਈਆਂ ਦੇਖੋ, ਸਰੀਰ ਫਿੱਟ, ਇਹ ਨਹੀਂ ਹੈਗਾ ਢਿੱਡ ਲਾਈਆਂ ਕਿ ਨਹੀਂ ਬਾਈ।
ਹਾਂਜੀ ਹਾਂਜੀ ਹਾਂਜੀ, ਨਾ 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 ਵੀਰੇ, ਆਪਾਂ ਮਾਲ ਹੀ ਉਹੋ ਜਿਹਾ ਲੈਣਾ।
ਸਹੀ ਗੱਲ ਆ।
ਇਹ ਵੀਰੇ ਆ ਗਈ 17 ਮਹੀਨਿਆਂ ਦੀ 4 ਨੰਬਰ ਵਾਲੀ, ਇਹ 17 ਮਹੀਨਿਆਂ ਦੀ ਕੱਟੀ ਆ।
ਕਿਆ ਬਾਤ। 4 ਨੰਬਰ
ਇਹ ਮੰਨ ਕੇ ਤੁਸੀਂ ਐਂ ਦੇਖੋ ਵੀ ਪਲੀ ਜੁੜੀ ਦੇ ਹਿਸਾਬ ਨਾਲ ਵੀ ਇਹਦੀ ਮਾਂ ਥੱਲੇ ਦੁੱਧ ਕਿੰਨਾ ਹੋਊਗਾ।
ਬਾਈ, ਮੈਂ ਕਹਿਣਾ।
ਅੱਗੇ ਸਿਆਣੇ ਬੰਦੇ ਗੱਲ ਕਰਦੇ ਹੁੰਦੇ ਸੀ, ਮੈਂ ਦੇ ਬੱਚੇ ਤੋਂ ਪਤਾ ਲੱਗ ਜਾਂਦਾ ਵੀ ਮੈਂ ਕਿੰਨਾ ਦੁੱਧ ਦੇ ਦੂਗੀ। ਹੁਣ ਜਿਹਦੇ ਦੁੱਧ ਹੀ 6 ਕਿਲੋ ਹੋਇਆ ਤਾਂ ਉਹ ਕੀ ਤਾਂ ਘਰੇ ਪਾਊਗਾ ਤੇ ਕੀ ਇਹਨੂੰ ਚੰਗਾ ਦੂਗਾ।
ਸਹੀ ਗੱਲ। ਲੈ ਕਰੋ ਚੈੱਕ ਬਾਈ, ਬੱਚਾ ਹੀ ਆ ਨਾਲੇ।
ਸਹੀ ਮੈਨੇ ਇਹਦਾ ਆਪਣੇ ਕੋਲ ਸਾਰਾ ਡਿਟੇਲ ਹੈ, ਇਹਦੀ ਮਾਂ ਦਾ 18-19 ਕਿਲੋ ਦਾ ਰਿਕਾਰਡ ਹੈਗਾ।
ਠੀਕ ਹੈ ਬਾਈ।
ਆਪਾਂ ਕੱਟੀਆਂ ਰੋਜ਼ ਵੀਡੀਓ ਪਾਉਣੇ, ਆਪਾਂ ਕਿਤੇ ਐ ਨਹੀਂ ਬੋਲੇ ਵੀ, ਪਰ ਇਹ ਰਿਕਾਰਡ ਵਾਲੀ ਆ।
ਬਾਕੀ ਗੁੱਦ ਦੇਖ ਸਰੀਰ ਦੇ ਹਨਾ, ਐ ਪਿਆ ਮੈਂ ਕਹਿਣਾ।
ਹਾਂ ਹਾਂ, ਬਾਕੀ ਸਿਰੇ ਨੇੜੇ ਹੋ ਕੇ ਥਾਣੇ ਇਹਦੇ ਵੀ ਦਿਖਾ ਦੀ ਕਰਮ ਵਾਲੀ।
ਸਹੀ ਗੱਲ ਆ, ਬੱਚੇ ਦੀ ਕੁਆਲਿਟੀ।
ਤੇ ਉਹਨਾਂ ਦੇ ਨਾਲ ਹੀ ਜਿਵੇਂ 16 ਮਹੀਨੇ ਦੇ ਨਾਲ ਹੀ ਖੈਂਦੀ ਆ ਉਹਨਾਂ ਦੇ।
ਮੈਂ ਕਹਿਣਾ ਬਾਈ ਨਾ, ਮੈਂ ਦੇਖਣ 'ਚ ਵੀ ਗੱਲ ਆ ਨਾ, ਪਿੱਠ ਪੁੜੇ ਦੀ ਕੁਆਲਿਟੀ ਚੈੱਕ ਕਰੋ, ਨਾਲੇ ਸਰੀਰ ਦੇਖੋ, ਬਣਤਰ ਚੈੱਕ ਕਰੋ, ਸਿੰਘ ਨਾਲੋਂ ਮੋੜ ਜਾਣਾ।
ਕੁਆਲਿਟੀ ਬਹੁਤ ਚੰਗੀ ਆ ਵੱਡੇ ਬਾਈ ਯਾਰ। ਮੈਂ ਕਹਿ ਜਾ ਪੁੜਾ ਪਾੜਾ ਦੇ ਕਰਮ ਵਾਲੀ ਨੂੰ ਕਹਿ ਜਾ ਲੱਗਿਆ ਵਾ।
ਪਿੱਠ ਪੁੜਾ ਦੇਖੋ ਲੈ ਕਿਹਾ ਜਿਹਾ ਲੱਗਿਆ ਹੋਇਆ ਬਾਈ, ਇਹ ਨਹੀਂ ਹੈਗਾ ਵੀ ਲਿਸੜਾਈਆਂ ਕਿ ਨਹੀਂ।
ਇਹਨਾਂ ਦੇ ਬਰਾਬਰ ਹੀ ਭਿੜਦੀ ਹੈਗੀ। ਨਾ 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 ਵੀਰੇ, ਲਿੱਸੇ ਕਮਾਲ ਦਾ ਤਾਂ ਕੰਮ ਹੀ ਕੋਈ ਨਹੀਂ ਹੈ।
ਸਹੀ ਗੱਲ ਆ ਬਾਈ, ਕੁਆਲਿਟੀ ਨਾ ਇੱਕ ਨੰਬਰ ਆ ਗਈ। ਤੇ ਅੱਗੇ ਬਾਈ ਲਾਸਟ ਤੇ ਬੂਰੀ ਆ ਗਈ ਹੈ ਨਾ।
ਇਹ ਬੂਰੀ ਆ ਗਈ ਜੀ, ਇਹ 15 ਕੁ ਮਹੀਨੇ ਦੀ ਬੂਰੀ ਹੈਗੀ, ਤੋਰੋ ਪੁੱਤ। ਤੇ ਹਾਂਜੀ ਹਾਂਜੀ ਹਾਂਜੀ,
15 ਕੁ ਮਹੀਨੇ ਦੀ ਉਮਰ ਆ ਗਈ ਬੱਚੇ ਦੀ, ਤੇ ਖਹਿੰਦੀ ਆ ਨਾਲ ਇਹਨਾਂ ਦੇ ਸਾਰੀਆਂ ਦੇ।
ਮੈਂ ਨਾ ਬਾਈ ਯਾਰ ਸੈੱਟ ਸਾਰੇ ਬਾਬੇ ਕੱਟੀਆਂ ਸੀਗੀਆਂ। ਚਲੋ ਵੀਡੀਓ ਤੋਂ ਪਹਿਲਾਂ 5 ਕੱਟੀਆਂ ਮੰਨ ਕੇ ਚਲੋ ਬੰਦਾ ਇੱਕ ਹੀ ਲੈ ਗਿਆ ਸੀਗਾ, ਆਪਾਂ 10 ਲੈ ਕੇ ਆਏ ਸੀ, 10 ਦੀ ਵੀਡੀਓ ਪਾਉਣੀ ਸੀਗੀ।
ਠੀਕ ਆ।
ਉਹ ਕਹਿੰਦਾ ਵੀ ਤੁਸੀਂ ਜਿੰਨਾ ਚਿਰ ਅਸੀਂ ਆਉਂਦੇ ਨਹੀਂ, ਵਿੱਚੋਂ 5 ਕੱਟੀਆਂ ਉਹ ਬੰਦਾ ਕੱਢ ਕੇ ਲੈ ਗਿਆ। ਉਹ ਮੰਨ ਕੇ ਚੱਲ 2-3 ਟੀਕੇ ਲੱਗੇ ਹੋਏ ਸੀਗੇ ਤੇ 2-3 ਦੇ ਬਸ ਇੱਕ ਅੱਧੇ ਦਿਨ ਚ ਤਿਆਰੀ ਸੀਗਾ ਕੰਮ।
ਸਹੀ ਗੱਲ ਆ ਬਾਈ। ਲੈ ਝੋਲੀ ਝਾਲੀ ਯਾਰ ਚੈੱਕ ਕਰ ਸਕਦੇ ਹੋ, ਥਣ ਨਾ ਤੁਹਾਨੂੰ ਪੂਰੀ ਵਿੱਥੀ ਤੇ ਮਿਲਣਗੇ, ਬਹੁਤ ਚੰਗੇ ਥਣ।
ਹਾਂਜੀ ਹਾਂਜੀ,
ਬਾਕੀ ਬਰੀਕੀ ਚ ਕੱਟੀਆਂ ਨੇ, ਇਹਦਾ ਮੱਥਾ ਮੁੱਥਾ ਚੈੱਕ ਕਰਾਉਣਾ ਬਾਈ, ਖੜਾਈ ਮੜਾ ਲੈ ਕਰਾ ਇਹਦਾ ਮੂੰਹ ਇਧਰ ਨੂੰ ਚੈੱਕ ਲੈ।
ਹਾਂ
ਚੈੱਕ ਕਰੋ ਬਾਈ ਬੱਚੇ ਦੀ ਕੁਆਲਿਟੀ। ਬਾਕੀ ਗੱਲ ਹੋਰ ਆ ਬਾਈ, ਜਿਹੜਾ ਬੰਦਾ ਮਤਲਬ ਕਿ ਪਸ਼ੂ ਰੱਖਦਾ ਉਹਨੂੰ ਵੱਧ ਪਤਾ ਆਪਣੇ ਨਾਲੋਂ ਨਹੀਂ।
ਬਾਈ ਜਿਹੜੇ ਬੰਦਾ ਰੱਖਦਾ ਉਹਨੂੰ ਹੀ ਨੌਲੇਜ ਆ, ਵਿੱਚ ਤਾਂ ਚਲੋ ਠੀਕ ਆ, ਆਪਾਂ ਕਹਿੰਦੇ ਨਹੀਂਗੇ, ਵਿੱਚ ਕਹਿੰਦੇ ਆਏ ਆ ਜੋ, ਪਰ ਜਿਹੜੇ ਬੰਦੇ ਨੇ ਬਾਈ ਕੱਟੀ ਪਾਲਣੀ ਆ ਨਾ, ਉਹਨੂੰ ਪਤਾ।
ਸਹੀ ਗੱਲ ਆ ਬਾਈ।
ਮੰਨ ਕੇ ਚੱਲੇ ਕਰਮ ਵਾਲੀਆਂ ਚਾਰ ਚਾਰ ਦੀਆਂ ਵੀ ਵਿਕ ਜਾਂਦੀਆਂ ਸੀ।
ਬਾਕੀ ਬਰੀਡਾਂ ਦਾ ਕੋਈ ਮੁੱਲ ਨਹੀਂ।
ਬਰੀਡਾਂ ਦਾ ਬਾਈ ਹੁਣ ਦੱਸਣ ਦੀ ਲੋੜ ਹੀ ਨਹੀਂ ਤੁਹਾਨੂੰ ਯਾਰ ਵੀ ਬਰੀਡ ਦਾ ਕੋਈ ਹੈ ਵੀ ਦੱਸਣਾ ਪਊਗਾ। ਹੁਣ ਆਹ ਕੱਟੀ ਦਾ ਸ਼ਿੰਗਾਰ ਦੇਖ ਲਓ ਕਿਹੜੇ ਲੋਟ ਹੈਗਾ।
ਕਿਆ ਬਾਤ, ਸਹੀ ਗੱਲ ਆ।
ਇਹਦਾ ਦੇਖ ਲਓ, ਇਹਦਾ ਐਂ ਲੱਗਦਾ ਜਿਵੇਂ ਕਲਫ 2 ਨੰਬਰ ਵਾਲੀ ਦਾ ਕਲਫ ਆ। ਆਹ ਚਲੋ ਠੀਕ ਆ, ਥੋੜਾ ਜਿਹਾ ਕਲਰ ਆਪਾਂ ਮੰਨਦੇ ਆਂਗੇ, ਤੇ ਉਦੋਂ ਬਾਅਦ ਆਹ ਦੇਖ ਲਓ ਕੱਟੀ, ਇਹ ਵੀ ਕਲਰ ਵਾਲੀ ਹੈ, ਤੇ ਆਹ ਬੂਰੀ ਦੇਖ ਲਓ।
ਅਸਲ ਵਿੱਚ ਨਾ ਬਾਈ ਜੇ ਗੱਲ ਕਰੀਏ, ਜਿਵੇਂ ਆਪਾਂ ਕਹਿ ਦਿੰਨੇ ਆ ਵੀ ਘਰ ਖਾ ਕੇ ਪਾਲਦੀਆਂ।
ਬਾਈ ਵਾਕਈ ਕਿਸੇ ਨੇ ਕਰਮ ਵਾਲੇ ਨੇ, ਆਪਾਂ ਵੀ ਰਕਮ ਲਾ ਕੇ ਆਏ ਆ ਹਨਾ, ਵਾਕਈ ਕਿਸੇ ਨੇ ਘਰ ਖਵਾਇਆਗਾ।
ਸਹੀ ਗੱਲ ਆ, ਦੱਸਦੀਆਂ ਹਨਾ।
ਦੱਸ ਦਿਆਂ ਬਾਈ, ਮਾੜੀ ਕੱਟੀ ਲਵਾਂਗੇ ਬਾਈ, ਗਾਹਕ ਮਾੜੀ ਕੱਟੀ ਨਹੀਂ ਲੈਂਦਾ।
ਕਿਆ
ਅੱਜ ਕੱਲ ਅਗਲਾ ਕਹਿੰਦਾ ਯਾਰ ਬਾਈ ਕੱਟੀ ਉਹੋ ਜੀ ਲੈ ਲਓ ਜਿਹੜੀ ਮਹੀਨੇ 20 ਦਿਨਾਂ 'ਚ ਟੀਕੇ ਦੇ ਕਾਬਲ ਆ। ਜਿੱਥੇ ਹੁਣ ਮੰਨ ਕੇ ਚੱਲੋ ਆਪਾਂ 20 30 ਲਾਉਣਾ, ਉੱਥੇ ਭਾਵੇਂ 45 ਲਾ ਦਿਓ, 50 ਲਾ ਦਿਓ, ਪਰ ਕੱਟੀ ਉਹ ਲਓ ਜਿਹੜੀ ਟੀਕੇ ਦੇ ਕਾਬਲ ਆ।
ਸਹੀ ਗੱਲ ਆ, ਹੁਣ ਜਿਵੇਂ ਮੱਝਾਂ ਬਣੀਆਂ ਪਈਆਂ ਹੈ ਕਿ ਨਹੀਂ?
ਹਾਂ ਵੀਰੇ, ਬਿਲਕੁਲ ਮੱਝਾਂ ਬਣੀਆਂ ਪਈਆਂ ਵੀਰੇ।
ਸਹੀ ਗੱਲ ਆ ਬਾਈ।
ਇਹਦਾ ਕੋਈ ਕਰਮ ਵਾਲਾ ਬਸ ਚੰਗੇ ਥਾਂ ਜਾ ਵੜਨ, ਗਾਹਾਂ ਨੂੰ ਬੰਦਾ ਆਪ ਤਿੰਨਾਂ ਕੱਟੀਆਂ ਤਾਂ ਆਪ ਹੀ ਕਹਿ ਦੂਗਾ ਬਾਈ ਵੀ ਮੈਂ ਤਾਂ 6-7 ਲੱਖ ਰੁਪਏ ਵੱਟ ਲਿਆ ਸਾਲ ਨੂੰ।
ਸਹੀ ਗੱਲ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਪੰਜਾਂ ਕੱਟੀਆਂ ਚੋਂ ਕੋਈ ਵੀ ਕੱਟੀ ਆਵੇ ਪਸੰਦ, ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਤੇ ਜਿਹੜੇ ਮੁੱਲ ਹੋਣਗੇ ਬਾਈ, ਮੁੱਲ ਜਾਇਜ਼ ਹੋਣਗੇ।
ਉਹ ਬਿਲਕੁਲ ਵੀਰੇ ਮੈਂ ਹਰ ਇੱਕ ਵੀਡੀਓ ਦੇ ਵਿੱਚ ਬੋਲਦਾ ਹੁੰਨਾਗਾ ਵੀ ਸਾਡਾ ਰੁਜ਼ਗਾਰ ਹੈ ਇਹ।
ਹੂੰ ਹੂੰ
ਉਹ ਐ ਤਾਂ ਹੈ ਨਹੀਂ ਉਹਨੂੰ ਆਪਾਂ ਤਾਂ ਥੋਥੋਂ ਵੀਡੀਓ ਪਵਾ ਲਈ ਵੀ ਆਪਾਂ ਇਕੱਲੇ ਸਵਾਦ ਲੈਣ ਦੇ ਮਾਰੇ ਵੀਡੀਓ ਬਣਾਈ ਆ।
ਹੂੰ
ਸਾਡਾ ਤਾਂ ਤੋਰੀ ਫੁਲਕਾ ਇਹ ਤੋਂ ਹੀ ਚੱਲਣਾ, ਆਪਾਂ ਨੂੰ 2 ਰੁਪਏ ਦਿਹਾੜੀ ਆ ਗਈ, ਆਪਾਂ ਗਾਹਾਂ ਨੂੰ ਹੋਰ ਲਿਆਉਣ ਵਾਲੇ ਬਣ ਗਏ।
ਹੂੰ ਸਹੀ ਗੱਲ ਆ ਬਾਈ।
ਉਹ ਨਹੀਂ ਗੱਲ ਵੀ ਆਪਾਂ ਨਜਾਇਜ਼ ਮੁੱਲ ਕਰਕੇ ਨਹੀਂ ਵੀ ਆਪਾਂ ਲੋਕਾਂ ਨੂੰ, ਸਾਨੂੰ ਤਾਂ ਇਹ ਚੋਂ ਦਾਲ ਰੋਟੀ ਤੱਕ ਮਤਲਬ ਹੈ।
ਸਹੀ ਗੱਲ ਆ ਬਾਈ।
ਅਗਲੇ ਨੂੰ ਚੀਜ਼ ਚੰਗੀ ਦੇਣੀ ਹੈ ਵੀ ਸਾਨੂੰ 2 ਰੁਪਏ ਦਿਹਾੜੀ ਆਵੇ, ਹੋਰ ਆਪਾਂ ਕਰਮ ਵਾਲਿਆਂ ਤੋਂ ਕੀ ਖਾਣਾ ਹੈ।
ਸਹੀ ਗੱਲ ਆ ਬਾਈ।
ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦਈਏ ਬਾਈ, 98729 22304।
ਬੋਲ ਦੇ ਬਾਈ। ਠੀਕ ਹੈ ਬਾਈ।
ਦੂਸਰਾ ਹੈਗਾ 75086 22304 ਵੀਰੇ।
ਠੀਕ ਹੈ ਬਾਈ, ਇਹ ਬਾਈ ਦੇ ਬਾਈ ਕੰਟੈਕਟ ਨੰਬਰ ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।